ਕੱਲਾ ਕੱਲਾ ਥਣ ਹੈਗਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਜਮਾ ਰਹੇ ਥੱਲੇ
ਹੁਣ ਬਾਈ ਸਤਾਈ ਅਠਾਈ ਲੀਟਰ ਜਮਾ ਤਿਆਰ ਆ,
ਪੱਚੀ ਤੋਂ ਬਾਹਰ ਪਰ।
ਬਾਹਰ ਬਾਹਰ ਤਲਾ ਦਾਂਗੇ ਜਮਾ।
ਗਾਵਾਂ ਨੂੰ ਐਵੇਂ ਆਪਣੇ ਵਿਸ਼ਵਾਸ ਤੇ ਨਾ ਲੈ ਕੇ ਜਾਣ, ਠੀਕ ਹੈ ਜੀ।
ਠੀਕ ਹੈ, ਠੀਕ। ਹਾਂ, ਤੁਸੀਂ ਨਿਗਾਹ ਮਾਰ ਲਓ ਮਿੱਤਰੋ, ਬਰੀਡ ਵਾਲਾ ਪੱਖ ਚੈੱਕ ਕਰ ਲਓ, ਲੰਮੀ ਬਹੁਤ ਆ ਲੇਵੇ ਦੀ।
ਆਪਣੇ ਕੋਲ ਭਾਵੇਂ ਚਾਰ ਦਿਨ ਚੋਈ, ਇਹ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ ਦੋ ਤਰੀਕ ਨੂੰ, ਤੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਆਪਣੇ ਕੋਲੇ ਪਹਿਲੇ।
ਹਾਂ, ਆ ਤੋਕੜ ਆ ਗਈ ਮਿੱਤਰੋ, ਇਹ ਚੈੱਕ ਕਰ ਲਓ।
ਡਰਾਈ ਕਰੀ ਨੂੰ ਪੰਦਰਾਂ ਦਿਨ ਹੋਏ ਇਹਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਜਸਵਿੰਦਰ ਕੋਲੇ ਪਿੰਡ ਨੰਗਲ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ, ਜਿਹੜੀਆਂ ਇਧਰਲੇ ਪਾਸੇ ਦੋ ਗਾਵਾਂ ਖੜੀਆਂ, ਇੱਕ ਤਾਂ ਇਹ ਤੇ ਇੱਕ ਹੈਗੀ ਹੈਗੀ ਤੋਕੜ ਗੱਭਣ। ਬਾਈ ਦਾ ਕੰਮ ਜੇ ਗੱਲ ਕਰੀਏ ਦੁੱਧ ਦਾ, ਨਾਲ ਘਰੇ ਹੋਰ ਵੀ ਗਾਵਾਂ ਜਿਹੜੀਆਂ ਹੋਈ ਰੱਖੀਆਂ ਹੋਈਆਂ ਨੇ। ਇਧਰਲੇ ਪਾਸੇ ਨਿਗਾਹ ਮਾਰ ਲਓ, ਦੋ ਇਧਰਲੇ ਪਾਸੇ ਬੱਚੀਆਂ ਆ ਗਈਆਂ ਬਾਈ ਦੀਆਂ। ਆਜੋ ਬਾਈ ਨਾਲ ਗੱਲਬਾਤ ਕਰਵਾਉਨੇ ਆ ਤੇ ਇਹਨਾਂ ਗਾਵਾਂ ਦੀ ਆਪਾਂ ਤੁਹਾਡੇ ਨਾਲ ਜਾਣਕਾਰੀ ਲੈ ਕੇ ਦਿੰਨੇ ਆ। ਗਾਵਾਂ ਹੈਗੀਆਂ ਜਿਹੜੀਆਂ ਮਿੱਤਰੋ ਇਹ ਚੰਗੇ ਦੁੱਧ ਵਾਲੀਆਂ। ਤੁਹਾਨੂੰ ਮੈਂ ਦੱਸਦਾ ਗੱਲ ਵੀ ਜਦੋਂ ਵੀ ਕੋਈ ਆਪਾਂ ਦੁੱਧ ਵਾਲਾ ਪਸ਼ੂ ਲੈਂਦੇ ਹਾਂ, ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਦੁੱਧ ਜਿਹੜਾ ਹੈਗਾ ਦੋ ਡੰਗ ਜਿਹੜੀ ਆਪਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਖਰੀਦ ਕਰ ਸਕਦੇ ਹੋ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਜੀ।
ਮਾਨਸਾ ਦੇ ਜਮਾਂ ਨਾਲ ਹੀ ਰਹਿ ਗਿਆ।
ਹਾਂਜੀ, ਮਾਨਸਾ ਸੱਤ ਕਿਲੋਮੀਟਰ ਹੈ ਆਪਾਂ ਤੋਂ।
ਠੀਕ ਹੈ ਜਸਵਿੰਦਰ, ਜਿਵੇਂ ਆਪਾਂ ਗੱਲ ਕਰ ਲਈਏ, ਤੇਰੇ ਕੋਲ ਪਿੱਛੇ ਗਾਂ ਖੜੀ ਹੈ ਪਹਿਲੇ ਨੰਬਰ ਤੇ, ਇਸ ਗਾਂ ਦਾ ਸੂਆ ਦੱਸ।
ਹਾਂਜੀ ਬਾਈ। ਹਾਂਜੀ, ਇਹ ਸੂਆ ਤੀਜਾ ਬਾਈ।
ਤੀਜਾ।
ਹਾਂਜੀ, ਇਹ ਸੂਈ ਨੂੰ ਛੱਬੀ ਸਤਾਈ ਦਿਨ ਹੋ ਗਏ ਜੀ।
ਆ ਕਿੰਨੇ ਚਿਰ ਦੀ ਸੂਈ? ਠੀਕ ਹੈ।
ਬੱਚਾ ਇਹਦਾ ਮਰ ਗਿਆ, ਉਹਦੀ ਵੀਡੀਓ ਪਈ ਆ ਆਪਣੇ ਕੋਲ ਸਾਰੇ ਕਾਸੇ ਦੀ।
ਹਾਂ, ਕਿੰਨੀ ਤਰੀਕ ਨੂੰ, ਮਤਲਬ ਦੂਜੇ ਮਹੀਨੇ ਦੀ?
ਦੂਜੇ ਮਹੀਨੇ ਤੇਰਾਂ ਤਰੀਕ ਨੂੰ ਬੱਚਾ ਮਰਿਆ ਜੀ ਇਹਦਾ।
ਅੱਛਾ, ਉਹਦੀ ਵੀਡੀਓ ਪਈ।
ਉਹਦਾ ਸੂਈ ਨੂੰ ਤਿੰਨ ਚਾਰ ਦਿਨ ਹੋਏ ਸੀਗੇ।
ਠੀਕ ਹੈ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਤਿਆਰ ਹੈ ਇਸ ਥੱਲੇ?
ਹੁਣ ਬਾਈ ਸਤਾਈ ਅਠਾਈ ਲੀਟਰ ਜਮਾ ਤਿਆਰ ਆ,
ਪੱਚੀ ਤੋਂ ਬਾਹਰ ਪਰ
ਬਾਹਰ ਬਾਹਰ ਤਲਾ ਦਾਂਗੇ ਜਮਾ।
ਦੋ ਡੰਗ ਜੇ ਕੋਈ?
ਜਦੋਂ ਮਰਜ਼ੀ ਜਾਂ ਦੋ ਡੰਗ ਤਿੰਨ ਡੰਗ ਜਿਵੇਂ ਮਰਜ਼ੀ ਚੋਲੇ ਬੰਦਾ, ਆਪਣੀ ਦੁੱਧ ਦੀ ਤਲਾ ਕੇ ਦੇਵਾਂਗੇ ਜਮਾ।
ਅੱਛਾ, ਲੈ ਖੋਲੀ ਕਰਾਂ ਫਿਰ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ,
ਲੋ ਵੀ ਮਿੱਤਰੋ, ਜੇ ਗੱਲ ਕਰੀਏ ਇਸ ਗਾਂ ਦੀ, ਤੀਜਾ ਸੂਆ ਸੂਈ ਹੋਈ ਨੂੰ ਮਹੀਨਾ ਮੰਨ ਲਓ ਤੁਸੀਂ। ਬਰੀਡ ਤੁਸੀਂ ਚੈੱਕ ਕਰਨੀ ਆ, ਲੇਵੇ ਦੀ ਫਿਟਿੰਗ ਹੈ ਜਿਹੜੀ ਉਹ ਬਾ ਕਮਾਲ ਆ। ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਸਤਾਈ ਅਠਾਈ ਕਿਲੋ ਦੁੱਧ ਹੁਣ ਤਿਆਰ ਮਿਲੂਗਾ। ਇਹ ਇਧਰਲੇ ਪਾਸੇ ਲਿਆ ਬਾਈ, ਇਹ ਇਧਰੋਂ ਅੱਗੋਂ ਨੰਮੀ ਜਾ। ਇਹ ਆਹ ਦੇਖੋ, ਕੱਲਾ ਕੱਲਾ ਥਣ ਹੈਗਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ। ਜਮਾਂ ਐਨ ਪੱਟਾਂ ਦੇ ਵਿੱਚ ਫਿਕਸ ਲੇਵਾ। ਲਿਆ ਬਾਈ ਕਰਾਂ ਇਧਰਲੇ ਪਾਸੇ, ਇਹ ਲਿਆ ਲਿਆ ਧੱਕਾ ਕਰੂ ਹੁਣ ਬਾਹਰ ਜਾਣ ਵਾਸਤੇ ਇਹ ਤੇਰੇ ਨਾਲ। ਅੱਛਾ ਜਸਵਿੰਦਰ, ਬੰਨ ਕਰਾਂ ਫਿਰ। ਅੱਛਾ ਜਸਵਿੰਦਰ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ, ਰੇਟ ਇਹਦਾ ਕਿੰਨਾ ਕਰਤਾ?
ਰੇਟ ਬਾਈ ਮੰਗਣ ਨੂੰ ਡੇਢ ਮੰਗ ਲਈਏ, ਇੱਕ ਚਾਲੀ ਮੰਗ ਲਈਏ, ਇੱਕ ਲੱਖ ਦਸ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ, ਇੱਕ ਲੱਖ ਟਾਟਾ ਵਾਟਾ।
ਦਸ ਹਜ਼ਾਰ ਦੀ ਵਿੱਚੋਂ ਮਾਨਤਾਨ ਕਰਦੇ ਇੱਕ ਪੰਜ ਦੀ ਦੇ ਦਾਂਗੇ ਯਾਰ।
ਠੀਕ ਹੈ, ਇੱਕ ਪੰਜ।
ਦੁੱਧ ਹਾਂ, ਦੁੱਧ ਤਲਾ ਕੇ ਦੇਵਾਂਗੇ।
ਦੁੱਧ ਕਿੰਨਾ
ਸਤਾਈ ਤੋਂ ਅਠਾਈ ਲੀਟਰ ਜਮਾ ਤਿਆਰ, ਜਮਾ ਤਿਆਰ।
ਹੁਣ ਤਿਆਰ ਮਿਲੂਗਾ ਨਾ? ਠੀਕ ਹੈ। ਅੱਛਾ, ਦੂਜੇ ਨੰਬਰ ਦੇ ਉੱਤੇ ਆ ਗਈ ਤੇਰੀ ਜਿਹੜੀ ਆ ਲੰਮੀ ਗਾਂ, ਮਤਲਬ ਕੱਦ ਕਾਠ ਵੀ ਬਹੁਤ ਆ ਯਾਰ, ਹਨਾ?
ਹਾਂਜੀ ਹਾਂਜੀ ਬਾਈ। ਹਾਂ, ਵੱਡੀ ਪੂਰੀ ਵੱਡੀ ਬੈੜ ਆ ਬਾਈ।
ਹਾਂ, ਇਹਦਾ ਸੂਆ?
ਸੂਆ ਬਾਈ ਦੂਜਾ ਇਹਦਾ।
ਇਹਦਾ ਦੂਜਾ।
ਹਾਂਜੀ ਬਾਈ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਨੂੰ ਗਿਆਰ੍ਹਵਾਂ ਦਿਨ ਆ ਵੀ ਅੱਜ ਇਹਨੂੰ।
ਗਿਆਰ੍ਹਵਾਂ ਦਿਨ।
ਹਾਂ, ਮੈਲਿਆਂ ਦੇ ਚੱਲੀ ਜਾਂਦੀ ਹੈ, ਕੱਲ੍ਹ ਸ਼ੁਰੂ ਹੋਇਆ ਮੈਲੇ ਇਹਦੇ।
ਅੱਛਾ, ਤੇ ਕਿੰਨਾ ਦੁੱਧ ਤਿਆਰ ਆ ਹੁਣ?
ਹਾਂਜੀ। ਇਸ ਟਾਈਮ ਇਹਦੇ ਅਠਾਈ ਲੀਟਰ ਜਮਾ ਤਿਆਰ ਆ, ਅਠਾਈ ਤੋਂ ਤੀਹ ਦੇ ਵਿੱਚ ਚੱਲਦੀ ਹੈਗੀ।
ਅਠਾਈ ਲੀਟਰ। ਤੇ ਬੱਚਾ ਇਹਦਾ?
ਬੱਚਾ ਬੱਚਾ ਵੀ ਆਖਦਾ ਗਾ।
ਅੱਛਾ, ਇਹ ਆਹ ਬੱਚਾ, ਠੀਕ ਆ, ਆਹ ਬੱਚਾ ਆ ਗਿਆ।
ਹਾਂਜੀ ਹਾਂਜੀ। ਇਹ ਆ ਦੂਜਾ ਸੂਆ ਸੂਈ ਆ ਬਈ।
ਦੂਜਾ ਸੂਆ ਹੀ ਸੂਈ ਹੈ ਨਾ? ਹੂੰ,
ਤੀਹ ਕਿਲੋ ਘਰੇ ਮਾਲਕ ਕੋਲ ਤੋਲ ਕੇ ਲਿਆਂਦੀ ਸੀ ਆਪਾਂ, ਉੱਥੇ ਚਾਰ ਦੇ ਆਪਣੇ ਕੋਲ ਦੂਜੇ ਕੱਖਾਂ ਦੇ ਆਮ ਤੇ ਤੇ ਅਚਾਨਕ ਥੋੜਾ ਦੁੱਧ ਘਟੀ ਹੋਈ ਹੈਗੀ, ਦੁੱਧ ਪੈਂਤੀ ਕਿਲੋ ਪਾ ਦੂ ਆਰਾਮ ਨਾਲ ਬੈੜ ਇਹ।
ਅੱਛਾ, ਠੀਕ ਹੈ। ਹੂੰ, ਮਤਲਬ ਅਠਾਈ ਕਿਲੋ ਤਾਂ ਹੈਗਾ ਹੀ ਹੈਗਾ।
ਜਮਾ ਤਿਆਰ ਅਠਾਈ ਕਿਲੋ ਤਲਾ ਕੇ ਦੇਵਾਂਗੇ ਬਈ।
ਠੀਕ ਹੈ, ਤੋਰੀ ਕਰਾਂ ਫਿਰ ਇਹਨੂੰ ਵੀ। ਲਓ ਵੀ, ਤੇ ਇੱਥੋਂ ਤੁਸੀਂ ਨਿਗਾਹ ਮਾਰ ਲਓ ਮਿੱਤਰੋ, ਬਰੀਡ ਵਾਲਾ ਪੱਖ ਚੈੱਕ ਕਰ ਲਓ, ਲੰਮੀ ਬਹੁਤ ਆ। ਲੇਵੇ ਦੀ ਜੇ ਗੱਲ ਕਰਕੇ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਲਓ। ਦੋ ਤਿੰਨ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਕੱਦ ਕਾਠ ਵੀ ਚੰਗਾ ਆ ਗਿਆ। ਜਸਵਿੰਦਰ, ਇਹਦਾ ਰੇਟ ਕੀ ਕਰੇਗਾ?
ਇਹਦਾ ਵੀ ਮੰਗਣ ਨੂੰ ਇੱਕ ਸੱਠ ਮੰਗ ਲਈਏ, ਡੇਢ ਮੰਗ ਲਈਏ, ਇੱਕ ਲੱਖ ਪੈਂਤੀ ਹਜ਼ਾਰ ਦੀ ਬੈੜ ਦੇ ਦਾਂਗੇ, ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਹੈ।
ਹਾਂਜੀ ਬਾਈ।
ਠੀਕ ਆ। ਇਹ ਮਾੜਾ ਜਿਹਾ ਮਣਮਣਾ ਜਿਹਾ ਤਾਂ ਹੈਗਾ, ਇਹਦਾ ਕੋਈ ਚੱਕਰ ਨਹੀਂ ਹਨਾ। ਤੇ ਮੈਨੂੰ ਐ ਦੱਸ।
ਬਾਕੀ ਬਾਈ ਸਵੇਰੇ ਪੰਜ ਵਜੇ ਚੋਈਆਂ ਹੋਈਆਂ, ਕੋਈ ਆਪਣਾ ਅੱਖਰ ਨਹੀਂ ਹੈਗਾ ਵੈੜਾਂ ਨੂੰ।
ਅੱਛਾ,
ਹਾਂ, ਸਵੇਰੇ ਪੰਜ ਵਜੇ ਖਾਲੀ ਕੀਤੀਆਂ ਹੋਈਆਂ ਨੇ।
ਠੀਕ ਹੈ।
ਹਾਂਜੀ ਬਾਈ।
ਤੇ ਮੈਨੂੰ ਐ ਦੱਸ ਵੀ ਇਹਦਾ ਰੇਟ ਜਿਹੜਾ ਫਿਕਸ ਕਿੰਨਾ ਹੋਊਗਾ, ਜਮਾ ਲੈਣ ਦੇਣਾ?
ਜਮਾ ਲੈਣ ਦੇਣਾ ਇਹਦਾ ਆਪਾਂ ਇੱਕ ਵੀਹ ਦੀ ਕਰ ਦਾਂਗੇ।
ਬੋਲ ਵੀ ਪਿੱਛੇ।
ਹਾਂ ਨਾ ਯਾਰ, ਜਮਾ ਟਾਟਾ ਵਾਟੀ ਆ, ਟਾਟਾ ਵਾਟੀ ਆ ਜਮਾ।
ਇੱਕ ਵੀਹ ਦੀ, ਠੀਕ ਹੈ। ਇੱਧਰ ਇੱਧਰ ਬਜ਼ੁਰਗ ਹੈ, ਡਾੜਾ ਵੜ ਰਹੀ ਹੈ।
ਹਾਂ, ਮੁੱਲ ਦਾ ਜਿੰਨਾ ਮਰਜ਼ੀ ਕਰਾਈ ਜਾ, ਮੈਂ ਬਾਹਲਾ ਮੁੱਲ ਕਰਨ ਦਾ ਫਾਇਦਾ ਨਹੀਂ।
ਅੱਛਾ
ਹੂੰ
ਦੁੱਧ ਕੰਡੇ ਤੇ ਤਲਾ ਕੇ ਵੀ ਰਹਿਣ ਦੇ ਰਿਹਾਸ ਆਪਣੇ ਕੋਲ ਹੈਗੀ ਆ, ਦੇਖ ਦੋ ਟਾਈਮ ਤਿੰਨ ਟਾਈਮ ਰਹੇ ਅਗਲਾ ਘਰੇ, ਠੀਕ ਹੈ, ਚਵਾ ਕੇ ਦੇਵਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹ ਵਹਿਮ ਨਾ ਕਰੇ ਬੰਦਾ ਵੀ ਵੀ ਆਪਾਂ ਨੂੰ
ਹਾਂਜੀ ਬਾਈ।
ਨੇੜੇ ਆ ਜਾ ਤੂੰ ਇਹਦੇ।
ਕਹਿਤਾ ਯਾਰ ਬਾਈ ਵੀਡੀਓ 'ਚ ਕਹਿਤਾ ਹਨਾ, ਤੇ ਦੁੱਧ ਤਾਂ ਘਟ ਗਿਆ ਜਾ ਕੇ ਬਾਈ ਜਾਂ ਤੇਈ ਕਿਲੋ ਹੋਇਆ, ਪੱਚੀ ਕਿਲੋ ਹੋਇਆ, ਜਿੰਨਾ ਕਹਿਤਾ ਉਹਨਾਂ ਆਪਾਂ ਤਲਾ ਕੇ ਦੇਵਾਂਗੇ।
ਹਾਂ ਹਾਂ,
ਪਿਛਲੀ ਵੀਡੀਓ ਆਪਾਂ ਪਾਈ ਸੀ ਗਾਈਆਂ ਦੀ ਬਾਈ, ਉਹ ਵੀ ਜਮਾ ਦੁੱਧ ਤਲਾ ਕੇ ਦਿੱਤੀਆਂ ਨੇਗੀਆਂ,
ਦੋ ਟਾਈਮ ਰਹਿ ਕੇ ਆਪਣੇ ਕੋਲੇ ਬੰਦੇ ਚੋ ਕੇ ਗਾਵਾਂ ਤੋਲ ਕੇ ਦੁੱਧ ਲੈ ਕੇ ਗਏ ਆ।
ਅੱਛਾ, ਠੀਕ ਹੈ।
ਜਿੰਨੀਆਂ ਕਿਹਾ ਸੀ ਉਹ ਤੋਂ ਵੱਧ ਤਲਾਇਆ ਉਦੋਂ।
ਤੇ ਉਹ ਭਰਾਵਾਂ ਨੂੰ ਕਹਦੇ ਵੀ ਕਮੈਂਟ ਕਰ ਦਿਓ ਵਿੱਚ।
ਹਾਂਜੀ ਬਾਈ। ਹਾਂਜੀ ਬਾਈ, ਕਮੈਂਟ ਜ਼ਰੂਰ ਕਰਿਓ ਆਪਣਾ।
ਉਹ ਭਰਾ ਜਿਹੜੇ ਗਾਂ ਲਗਾਏ ਨੇ,
ਹਾਂ
ਹਾਂ
ਆਪਾਂ ਤੋਂ ਦੋ ਗਾਵਾਂ ਲੈ ਕੇ ਗਏ ਬਾਈ ਉਹ, ਆਪਣਾ ਦੌਲੇ ਵਾਲਾ ਪਿੰਡ ਆ ਮੋਗੇ ਕੋਲੇ।
ਹਾਂ, ਅੱਛਾ,
ਹਾਂਜੀ
ਤੇ ਜੇ ਵੀਡੀਓ ਦੇਖਦਾ ਕਮੈਂਟ ਜ਼ਰੂਰ ਕਰਨ ਬਾਈ,
ਹਾਂ।
ਹਾਂਜੀ ਬਾਈ।
ਤੇ ਅੱਛਾ ਅੱਛਾ, ਜੇ ਗੱਲ ਕਰੀਏ ਤੋਰੇ ਫਲਾ ਕਰਾਂ ਮੈਂ ਇੱਕ।
ਬਾਕੀ ਫੋਨ ਕਰਦੇ ਰਹਿੰਦੇ ਆਪਾਂ ਨੂੰ। ਹਾਂਜੀ
ਅੱਛਾ, ਜਿਹੜੀ ਹੁਣ ਤੁਹਾਡੇ ਕੋਲ ਤੋਕੜ ਆ ਗਈ ਪਿੱਛੇ, ਉਹਦੀ ਡਿਟੇਲ ਦੱਸੋ ਮੈਨੂੰ।
ਹਾਂਜੀ ਹਾਂ, ਇਹ ਆ ਗਏ। ਇਹ ਸੱਤਵਾਂ ਮਹੀਨਾ ਲੱਗ ਗਿਆ ਜੀ ਇਹਨੂੰ ਦੋ ਤਰੀਕ ਨੂੰ, ਤੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਆਪਣੇ ਕੋਲੇ ਪਹਿਲੇ ਸੂਏ ਨੇ, ਦੂਜੇ ਨੂੰ ਗੱਭਣਾ ਇਹ, ਦੰਦਾਂ ਦੀ ਪੂਰੇ ਆ ਇਹ।
ਹਾਂ, ਅੱਛਾ, ਕਿੰਨੇ ਦੰਦਾਂ ਦੀ ਪੂਰੇ?
ਹਾਂਜੀ ਹਾਂ,
ਉਹ ਮੰਨ ਕੇ ਚੱਲ ਗਏ ਉਮਰ ਦੇ ਹਿਸਾਬ ਨਾਲ ਸੂਆ ਤੀਜਾ ਬਣਦਾ ਹਨਾ, ਸੂਗੀ ਦੂਜੇ।
ਹੁਣ ਤਾਂ ਤੀਜਾ ਬਣਦਾ ਹੈ, ਦੂਜੇ ਸੂਏ ਵੱਡੀ ਸੂਈ ਹੈ ਥੋੜੀ, ਦੂਜੇ ਸੂਈ ਹਾਂ।
ਠੀਕ ਹੈ, ਤੇ
ਇਹ ਆਪਾਂ ਸਾਰਾ ਸੂਆ ਘਰੇ ਚੋਈ ਆ, ਆਪ ਗੱਬਾਂ ਲਿਆਏ ਸੀ ਪਿਛਲੀ ਵਾਰੀ।
ਅੱਛਾ ਤੇ ਠੀਕ ਹੈ, ਤੇ ਕਿੰਨਾ ਮਤਲਬ ਹੁਣ ਜੇ ਗੱਲ ਕਰਕੇ ਕਿੰਨਾ ਮਹੀਨੇ ਦੀ ਗੱਭਣ ਇਹ?
ਹਾਂਜੀ, ਇਹ ਸੱਤਵਾਂ ਮਹੀਨਾ ਲੱਗ ਗਿਆ ਜੀ ਆਪਣੀ ਦੋ ਤਰੀਕ ਨੂੰ, ਤੀਜੇ ਮਹੀਨੇ ਦੀ ਦੋ ਨੂੰ।
ਅੱਛਾ, ਸੱਤਵਾਂ ਮਹੀਨਾ, ਫਿਰ ਤਾਂ ਤਿੰਨ ਮਹੀਨੇ ਮੰਨ ਲਗੇ।
ਹਾਂਜੀ ਹਾਂਜੀ, ਤਿੰਨ ਮਹੀਨੇ ਰਹਿ ਗਏ ਵਾਲਾ ਤਾਂ ਸੂਈ ਪੈਣਾ ਤਿੰਨ ਮਹੀਨੇ ਹੁਣ ਤਾਂ।
ਚੱਲ ਫਿਰ ਖੋਲ ਕਰਾਂ ਹੱਥ ਜਸਵਿੰਦਰ। ਲੋ ਵੀ ਆਹਾ ਵਹਿੜ ਆ ਗਈ ਜਿਹੜੀ, ਥਣਾ ਥੁਣਾ ਤੋਂ ਦੱਸ ਕਿਵੇਂ ਆ?
ਜਮਾ ਓਕੇ ਜੀ,
ਜੇ ਕੋਈ ਮਤਲਬ ਗਲਤ ਫਲਤ ਨਿਕਲੀ ਗਾਂ ਫੇਰ ਵਾਪਸ?
ਜਮਾ ਆਪਣੀ ਗਾਰੰਟੀ ਹੋ। ਹਾਂਜੀ ਹਾਂ, ਜਮਾ ਜ਼ਿੰਮੇਵਾਰੀ।
ਠੀਕ ਹੈ। ਲਓ ਵੀ ਆਹ ਥਣਾ ਥੁਣਾ ਦੀ ਜਿਹੜੀ ਹੈਗੀ ਗਾਰੰਟੀ ਬਾਈ ਕਹਿੰਦਾ, ਤੇ ਝੋਲੀ ਤੁਸੀਂ ਚੈੱਕ ਕਰ ਲਓ, ਸਤਾਈ ਅਠਾਈ ਕਿਲੋ ਦਿੱਤਾ ਹੋਇਆ।
ਬਹੁਤ ਲੇਵਾ ਖੋਲਦੀ ਹੈ। ਹਾਂ ਜੀ, ਆਪਾਂ ਚੋਇਆ ਜਮਾ ਕੰਡੇ ਤੇ ਲੱਗਦਾ ਰਿਹਾ।
ਅੱਛਾ, ਆਹ ਤੋਕੜ ਆ ਗਈ ਮਿੱਤਰੋ, ਇਹ ਚੈੱਕ ਕਰ ਲਓ।
ਡਰਾਈ ਕਰੀ ਨੂੰ ਪੰਦਰਾਂ ਦਿਨ ਹੋਏ ਇਹਨੂੰ।
ਠੀਕ ਹੈ, ਪੰਦਰਾਂ ਦਿਨ ਹੋ ਗਏ ਡਰਾਈ ਕੀਤੀ ਨੂੰ, ਲੰਮੀ ਬਹੁਤ ਆ ਇਹ।
ਹਾਂਜੀ
ਹੁਣ ਲੈ ਚੱਲ ਲੈ ਚੱਲ ਸੋਹਣਿਆ, ਉਹ ਦੇਖੀ ਲੇਵਾ ਲੇਵਾ ਦੇਖੋ ਤੁਸੀਂ, ਝੋਲੀ ਝਾਲੀ ਤਾਂ ਹੁਣ ਵੀ ਫੁੱਲ ਦਿਖਾਉਂਦੀ ਹੈ।
ਬਈ ਚਵਾਈ ਵੀ ਬਾਹਲੀ ਚੰਗੀ ਹੈ, ਹੱਥੀਂ ਚੋਲੋ, ਮਸ਼ੀਨ ਨਾਲ ਚੋਲੋ, ਚਵਾਈ ਬਹੁਤ ਜ਼ਿਆਦਾ ਚੰਗੀ ਹੈ ਜੀ, ਖੁੱਲੀ ਚਵਾਈ ਹੈ।
ਅੱਛਾ, ਹੂੰ ਠੀਕ ਹੈ, ਕੀ ਰੇਟ ਕਰਦਾ ਇਹਦਾ ਹੁਣ?
ਹੱਥੀਂ ਵੀ ਚੋਂਦੇ ਰਹੇ ਪਹਿਲਾਂ ਦੀ ਮਸ਼ੀਨ ਤਾਂ ਹੁਣ ਲਿਆ। ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਦੇਣ ਲੈਣ, ਮੁੱਲ ਤਾਂ ਪਚੱਤਰ ਹਜ਼ਾਰ ਕਰਾ ਲਓ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਹਾਂ ਨਹੀਂ ਹੈ।
ਠੀਕ ਹੈ, ਚਲੋ ਲੈ ਵੀ ਮਿੱਤਰੋ, ਆਪਦੀ ਜਿਹੜੀ ਹੈਗੀ ਨਾ ਤਿੰਨਾਂ ਪਸ਼ੂਆਂ ਦੀ ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈਗੀ। ਠੀਕ ਹੈ, ਮੁੜ ਕੇ ਕਿਸੇ ਨੂੰ ਲਾਂਭਾ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਹਾਂ
ਇੱਥੇ ਥਣ ਚੈੱਕ ਕਰਕੇ ਤਿੰਨਾਂ ਗਾਵਾਂ ਦੇ ਤੁਸੀਂ ਲਿਜਾ ਸਕਦੇ ਹੋ ਕਿ ਨਹੀਂ ਗੱਲ?
ਹਾਂ ਬਾਈ, ਆਪਣੇ ਕੋਲ ਰਹਿਣ ਰਹਿਣ ਦਾ ਕੋਈ ਦਿੱਕਤ ਨਹੀਂ, ਪ੍ਰਬੰਧ ਪੂਰਾ ਰਹਿਣ ਦਾ ਆਪਣੇ ਕੋਲੇ।
ਹਾਂ,
ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦੇ ਕੰਡੇ ਤੇ ਦੁੱਧ ਲਾ ਕੇ ਲੈ ਕੇ ਜਾਣ ਗਾਵਾਂ ਨੂੰ, ਐਵੇਂ ਆਪਣੇ ਵਿਸ਼ਵਾਸ ਤੇ ਨਾ ਲੈ ਕੇ ਜਾਣ।
ਠੀਕ ਹੈ,
ਠੀਕ ਹੈ ਜੀ, ਆਪਣੇ ਕੋਲੇ ਭਾਵੇਂ ਚਾਰ ਦਿਨ ਚੋਈ ਜਾਣ ਜੀ।
ਠੀਕ, ਹਾਂ ਠੀਕ ਹੈ।
ਗਾਹਾਂ ਜਿਵੇਂ ਹੁਣ ਸਾਡੇ ਕੋਲੇ ਅਸੀਂ ਕੰਡੇ ਤੇ ਤੋਲ ਕੇ ਤੀਹ ਕਿਲੋ ਦੁੱਧ ਲਿਆਂਦੀ ਆ ਕਾਲੀ ਵੈੜ, ਉਹਨਾਂ ਕੋਲੇ ਚਾਰ ਚੂਰ ਸੀਗਾ, ਫੀਡ ਦਾ ਚੇਂਜ ਹੋ ਗਿਆ ਬਾਈ, ਆਪਣੇ ਕੋਲੇ ਘਟ ਗਈ ਆ ਕੇ ਛੱਬੀ ਕਿਲੋ ਤੇ ਆ ਗਈ, ਹੁਣ ਹੌਲੀ ਹੌਲੀ ਅਠਾਈ ਤੇ ਵਗ ਗਈ ਦੋ ਤਿੰਨ ਦਿਨਾਂ 'ਚ।
ਅੱਛਾ ਅੱਛਾ ਅੱਛਾ, ਠੀਕ ਹੈ,
ਵੀ ਸਾਨੂੰ ਐਂ ਸੀ ਉਹਦੇ ਵੀ ਪੈਂਤੀ ਕਿਲੋ ਤੋਂ ਆਉਣ ਸਾਰੀ ਚੱਲ ਪਊ ਆਪਣੇ ਕੋਲੇ, ਵੀ ਫਰਕ ਪਾ ਜਾਂਦਾ ਪਸ਼ੂ ਕਿਲੋ ਦੋ ਕਿਲੋ ਅਗਲੇ ਨਵੇਂ ਕਿੱਲੇ ਤੇ ਜਾ ਕੇ।
ਠੀਕ ਹੈ, ਚਲੋ ਪਾ ਪਾ ਜਾ। ਅੱਛਾ ਜਸਵਿੰਦਰ, ਨੰਬਰ ਬੋਲੀ ਕਰਾ, ਨੰਬਰ ਜਸਵਿੰਦਰ ਦਾ ਕਿੰਨਾ ਹੈਗਾ?
ਤਿਰਾਸੀ ਛੇ ਸੌ ਚਾਰ ਜੀ, ਤੇਰਾਂ ਇੱਕ ਸੌ ਬਿਆਸੀ।
ਤਿਰਾਸੀ ਛੇ ਸੌ ਚਾਰ
ਤਿਰਾਸੀ ਛੇ ਸੌ ਚਾਰ ਤੇਰਾਂ ਇੱਕ ਸੌ ਬਿਆਸੀ।
ਤੇਰਾਂ ਇੱਕ ਸੌ ਬਿਆਸੀ।
ਠੀਕ ਆ, ਲਓ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਮਿੱਤਰੋ।
ਧੰਨਵਾਦ ਜੀ।
ਤੇ ਗਾਵਾਂ ਜਿਹੜੀਆਂ ਹੈਗੀਆਂ ਮਿੱਤਰੋ ਤਿੰਨੇ ਦੀਆਂ ਤਿੰਨੇ ਦੁੱਧ ਵਾਲੀਆਂ ਨੇ, ਜੇ ਕਿਸੇ ਨੂੰ ਫਿੱਟ ਆਉਂਦੀਆਂ ਇੱਥੇ ਆਇਓ। ਕਿਵੇਂ ਲੱਗੇ ਬਾਈ ਦੇ ਦੂਜੇ ਪਸ਼ੂ ਆਪਾਂ ਇੱਕ ਵਾਰੀ ਫੇਰ ਦਿਖਾ ਦਈਏ ਹਨਾ। ਆਹ ਆਹ ਬੱਚੀ ਤੁਹਾਨੂੰ ਕਿਵੇਂ ਲੱਗੀ ਇਹ ਵੀ ਦੱਸਿਓ। ਤੇ ਇੱਧਰ ਵੀ ਬਾਈ ਦੀਆਂ ਜਿਹੜੀਆਂ ਹੈਗੀਆਂ ਗਾਵਾਂ ਜਿਹੜੀਆਂ ਹੈਗੀਆਂ, ਇਹ ਤੋਕਣਾ ਹੀ ਆ ਗਈਆਂ ਇਹ ਤੋਂ।
ਹਾਂ ਬਾਈ, ਤੋਕੜਾ ਨੇ ਗੱਬਣ, ਉਹ ਸੱਜਣਾ ਫੜ।
ਅੱਛਾ, ਉਹ ਸੱਜਰ ਹੈ, ਠੀਕ ਆ। ਇਹ ਤੋਕੜਾਂ ਦੇ ਸੱਜਰਾਂ ਗਾਵਾਂ ਕਿਵੇਂ ਲੱਗੀਆਂ ਦੱਸਿਓ ਜਰੂਰ।